ਜਲਾਲਾਬਾਦ ਤੋਂ ਦਿੱਲੀ ਜਾਣ ਵਾਲੀ ਪੰਜਾਬ ਰੋਡਵੇਜ਼ ਦੀ ਬੱਸ ਧੁੰਦ ਕਾਰਨ ਹਾਦਸਾ ਗ੍ਰਸਤ ਹੋ ਗਈ, ਜਿਸ ਵਿੱਚ 40 ਦੇ ਕਰੀਬ ਸਵਾਰੀਆਂ ਸਨ। ਜਲਾਲਾਬਾਦ ਤੋਂ 4 ਵਜੇ ਰਵਾਨਾ ਹੋਈ ਇਹ ਬੱਸ ਜਦੋਂ ਚੱਕ ਸੈਦੋਕਰ ਨਜ਼ਦੀਕ ਪਹੁੰਚੀ ਤਾਂ ਧੁੰਦ ਕਾਰਨ ਹਾਦਸੇ ਦਾ ਸ਼ਿਕਾਰ ਹੋ ਗਈ ਤੇ 6 ਲੋਕਾਂ ਦੇ ਸੱਟਾਂ ਲੱਗੀਆਂ ਨੇ, ਬਾਕੀ ਜਾਨੀ ਨੁਕਸਾਨ ਤੋਂ ਬਚਾ ਰਿਹਾ। ਹਾਲਾਂਕਿ ਡਰਾਈਵਰ ਵੀ ਇਸ ਹਾਦਸੇ ਵਿੱਚ ਬੁਰੇ ਤਰੀਕੇ ਨਾਲ ਗੰਭੀਰ ਜ਼ਖਮੀ ਹੋ ਗਿਆ। ਜਾਣਕਾਰੀ ਮੁਤਾਬਕ ਜਲਾਲਾਬਾਦ ਤੋਂ ਸਵੇਰੇ ਸ਼੍ਰੀ ਮੁਕਤਸਰ ਸਾਹਿਬ ਡਿਪੂ ਦੀ ਇਹ ਬੱਸ ਨਿਕਲੀ ਸੀ, ਜਿਸ ਤੋਂ ਬਾਅਦ ਧੁੰਦ ਦੇ ਨਾਲ ਇਹ ਹਾਦਸਾ ਵਾਪਰਿਆ। ਬੱਸ ਕੰਡਕਟਰ ਦੱਸੇ ਮੁਤਾਬਕ ਬੱਸ ਵਿੱਚ 40 ਸਵਾਰੀਆਂ ਸਨ ਤੇ ਇਸ ਹਾਦਸੇ ਵਿੱਚ ਜ਼ਖਮੀ ਲੋਕਾਂ ਨੂੰ ਐਂਬੂਲੈਂਸ ਰਾਹੀਂ ਜਲਾਲਾਬਾਦ ਦੇ ਹਸਪਤਾਲ ਭਰਤੀ ਕਰਵਾਇਆ ਗਿਆ।
ਨਾ ਵਾਪਰੀ ਹੈ ਇਹ?
ਧੁੰਦ ਕਰਕੇ ਵਾਪਰੀ ਹੈ ਜੀ, ਧੁੰਦ ਜ਼ਿਆਦਾ ਸੀਗੀ ਤੇ ਪਤਾ ਨਹੀਂ ਲੱਗਾ।
ਇਹ ਕਿਹੜੀ ਬੱਸ ਹੈ, ਕਿੱਥੋਂ ਕਿੱਥੇ ਜਾਂਦੀ ਹੈ?
ਇਹ ਦਿੱਲੀ ਜਾਂਦੀ ਹੈ ਜੀ, ਜਲਾਲਾਬਾਦ ਚੱਲਦੀ ਹੈ ਜੀ ਸਵੇਰੇ 4:40 ਤੇ।
4:40 ਤੇ?
ਹਾਂਜੀ।
ਠੀਕ। ਤੇ ਸੱਟਾਂ ਸੁੱਟਾਂ ਵੀ ਲੱਗੀਆਂ ਵਿੱਚ ਜਿਹੜੇ ਸੀਗੇ?
ਇਹ ਕੋਈ ਜ਼ਖਮੀ ਹੋਏ ਹੋਣੇ ਜੀ।
ਇਹ ਕਿਹੜੀ ਜਗ੍ਹਾ ਤੇ ਹੋਇਆ ਐਕਸੀਡੈਂਟ?
ਇਹ ਚੱਕ ਸੈਦੋ ਕਾ ਅੱਡੇ ਤੇ।
ਅੱਡੇ ਤੇ ਇੱਥੇ ਰੁਕੀ ਹੋਣੀ ਲੱਗ ਗਈ ਹੈ ਨਾ?
ਹਾਂ, ਅੱਡੇ ਤੇ ਰੁਕੀ ਹੈ ਜੀ, 2 ਕਿੱਲੇ ਵਾਟ ਹੈਗਾ ਅੱਡੇ ਤੇ। ਜਿਹੜੀ ਇਹ ਜਾਂਦੀ ਦਿੱਲੀ ਸਰਸਾ ਸਾਹਿਬ।
ਠੀਕ ਜੀ। ਭਾਜੀ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਗੁਰਜੰਟ ਸਿੰਘ ਹੈ ਜੀ।
ਕੀ ਗੱਲ ਹੋਈ ਹੈ ਬਾਈ?
ਬਸ ਅਸੀਂ 4:40 ਤੋਂ ਚੱਲੇ ਹਾਂ ਜੀ, ਡੇਲੀ ਵਾਂਗੂ ਜਿਵੇਂ ਅੱਗੇ ਚੱਲਦੀ ਹੈ ਜੀ, ਜਲਾਲਾਬਾਦ ਤੋਂ ਫਤਿਹਾਬਾਦ ਅਪ ਡਾਊਨ ਕਰਦੇ ਹਾਂ ਅਸੀਂ। ਤੇ ਇੱਥੋਂ ਫਤਿਹ ਆਪਣਾ ਸੈਦੋ ਚੱਕ ਤੋਂ ਆ ਕੇ ਸਵਾਰੀਆਂ ਚੜਾਈਆਂ ਅਸੀਂ 5 ਵਜੇ ਦੇ ਕਰੀਬ, ਤੇ ਸਵਾਰੀਆਂ ਚੜਾ ਕੇ ਤੁਰੇ ਹੀ ਹਾਂ ਹਜੇ ਆ ਅੱਗੇ ਆ ਗਈ ਜੀ, ਧੁੰਦ ਕਰਕੇ ਥੱਲੇ ਲੈ ਗਈ।
ਕਿੰਨੀ ਕੁ ਧੁੰਦ?
ਧੁੰਦ ਬਹੁਤ ਸੀ ਜ਼ਿਆਦਾ ਜੀ।
ਕਿੰਨੀਆਂ ਬਾਈ ਜੀ ਸਵਾਰੀਆਂ ਸੀ?
ਸਵਾਰੀਆਂ ਹੈਗੀਆਂ 40 ਦੇ ਕਰੀਬ ਹੈਗੀਆਂ ਸੀ।
ਸੱਟਾਂ ਵੀ ਲੱਗੀਆਂ?
ਪੰਜਾਂ ਚਾਰਾਂ ਸਵਾਰੀਆਂ ਦੇ ਹੈਗੀਆਂ ਜੀ, ਬਾਹਾਂ ਬੂਹਾਂ ਦੇ ਮੂੰਹ ਤੇ ਸੱਟਾਂ ਹੈਗੀਆਂ ਬਸ। ਹਾਂਜੀ।
ਡਰਾਈਵਰ ਦੇ ਵੀ ਕਹਿੰਦੇ ਕੋਈ?
ਡਰਾਈਵਰ ਦੇ ਹੈਗੀ ਹੈ, ਬਾਂਹ ਤੇ ਸੱਟ ਹੈਗੀ ਹੈ।
ਡਰਾਈਵਰ ਦੇ ਜ਼ਿਆਦਾ?
ਹਾਂਜੀ, ਬਾਂਹ ਤੇ ਸੱਟ ਹੈਗੀ।
ਅੱਛਾ, ਤੇ ਆਪ 2 ਕਿੱਲੇ ਵਾਟ ਤੋਂ ਹੀ ਚੱਲੇ ਹੋ ਹਾਲੀ ਤੇ?
ਹਾਂ ਹਾਂਜੀ, 2 ਕਿੱਲੇ ਵਾਟ ਤੋਂ ਬਾਅਦ ਸਵਾਰੀ ਚੜਾ ਕੇ ਚੱਲੇ ਹੀ ਹਾਂ, ਤੇ ਬੱਸ ਤਾਂ ਜਮਾਂ ਸਲੋ ਹੀ ਸੀਗੀ। ਹਾਂਜੀ।
ਦਿਖਾਈ ਨਹੀਂ ਦਿੱਤਾ ਬਿਲਕੁਲ।
ਦਿਖਾਈ ਨਹੀਂ ਦਿੱਤਾ ਜੀ।
ਠੀਕ ਹੈ। ਇਹ ਕਿਹੜੀ ਬੱਸ ਹੈ, ਇਹ ਦਿੱਲੀ ਜਾਂਦੀ ਹੈ?
ਹਾਂ, ਦਿੱਲੀ ਜਾਂਦੀ ਸੀ, ਪਰ ਹੁਣ ਫਤਿਹਾਬਾਦ ਤੋਂ ਅਪ ਡਾਊਨ ਕਰਦੀ ਹੈ ਜੀ।
ਅੱਛਾ, ਹੁਣ ਧੁੰਦ ਕਾਰਨ?
ਹਾਂ ਹਾਂਜੀ। ਹਾਂਜੀ, ਮੁਕਤਸਰ ਡਿਪੂ ਹੈ ਜੀ।
ਮੁਕਤਸਰ ਡਿਪੂ ਦੀ।
ਹਾਂਜੀ।
ਇਹ ਤੜਕੇ ਕਿੰਨੇ ਕੁ ਵਜੇ ਹਾਦਸਾ ਵਾਪਰਿਆ?
5 ਵਜੇ ਦੇ ਕਰੀਬ ਜੀ।
ਤੇ ਜਿਹੜੇ ਜ਼ਖਮੀ ਹੋਏ ਆ ਉਹ ਕਿੱਥੇ ਕਿ ਉਹਨਾਂ ਦਾ?
ਉਹ ਸਵਾਰੀਆਂ ਨੂੰ ਅਸੀਂ ਐਂਬੂਲੈਂਸ ਬੁਲਾ ਕੇ ਪੰਜ ਸਵਾਰ ਚਾਰ ਸਵਾਰੀਆਂ ਹੈਗੀਆਂ ਸੀ, ਉਹਨਾਂ ਨੂੰ ਅਸੀਂ ਭੇਜ ਦਿੱਤਾ ਸੀ ਜੀ।
ਤੇ ਕਿੱਥੇ ਭੇਜਿਆ ਗਿਆ?
ਬਸ ਸਿਵਲ ਹਸਪੀਟਲ ਹੀ ਗਏ ਜਲਾਲਾਬਾਦ ਜੀ।
ਜਲਾਲਾਬਾਦ।
ਹਾਂਜੀ।
ਠੀਕ ਹੈ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਜੰਟ ਸਿੰਘ ਜੀ।
ਇਸੇ ਬੱਸ ਤੇ ਡਿਊਟੀ ਹੈ ਤੁਹਾਡੀ?
ਹਾਂਜੀ, ਮੈਂ ਕੰਡਕਟਰ ਜੀ।
Thank you. ਹੋਇਆ ਹੋਣਾ ਇਹ?
ਕੁਛ ਨਹੀਂ ਵੀ ਜਾਂ ਤਾਂ ਇਹ ਓਵਰਟੇਕ ਕਰਦਾ ਤੇ ਜਾਂ ਅੱਗੋਂ ਦਿਸਿਆ ਹੀ ਨਹੀਂ ਉਹਨੂੰ ਵੀ ਧੁੰਦ ਚ ਹਨੇਰਾ ਹੀ ਇੰਨਾ ਸੀਗਾ।
ਧੁੰਦ ਬਹੁਤ ਜ਼ਿਆਦਾ ਸੀ ਅੱਜ।
ਹਾਂ, ਧੁੰਦ ਬਹੁਤ ਜ਼ਿਆਦਾ।
ਇਹ ਕਿਹੜੀ ਬੱਸ ਕਿਹੜੀ ਹੈ ਬਈ ਇਹ?
ਇਹ ਜੀ 4:40 ਜਲਾਲਾਬਾਦ ਚੱਲਦੀ ਆ।
ਪੰਜਾਬ ਰੋਡਵੇਜ਼ ਹੀ ਆ।
ਤੇ ਕਿੱਥੇ ਜਾਂਦੀ ਹੈ ਇਹ?
ਇਹ ਦਿੱਲੀ ਜਾਂਦੀ ਹੈ ਜੀ।
ਦਿੱਲੀ ਜਾਂਦੀ ਹੈ ਜਲਾਲਾਬਾਦ ਤੋਂ।
ਤੇ 5 ਵਜੇ ਇੱਥੇ ਆ ਜਾਂਦੀ ਜੀ।
ਇਹ ਹਾਦਸਾ ਹੋਇਆ ਜੀ ਸਵੇਰੇ, ਇਹ 4 ਵਜੇ ਚੱਲ ਕੇ ਆਉਂਦੀ ਹੈ ਮੁਕਤਸਰੋਂ, ਜਲਾਲਾਬਾਦ ਤੋਂ।
ਜਲਾਲਾਬਾਦ ਤੋਂ। ਇਹ ਕਾਹਦੇ ਕਾਰਨ ਪਤਾ ਲੱਗਾ ਕੁਛ?
ਪਤਾ ਲੱਗਿਆ ਵੀਰੇ ਵੱਜੀ ਕਿਵੇਂ, ਧੁੰਦ ਬਹੁਤ ਜ਼ਿਆਦਾ ਸੀਗੀ।
ਅੱਛਾ, ਧੁੰਦ ਕਾਰਨ ਹੋਈ।